ਸਤਿ ਸ੍ਰੀ ਅਕਾਲ ਜੀ।
ਪਹੁੰਚ ਗਏ ਜੀ ਮੋਟਰਾਂ 'ਤੇ।
ਕੱਲ੍ਹ ਨੂੰ ਹੋ ਜੂ, ਕੱਲ੍ਹ ਨੂੰ ਤਾਂ ਹੋ ਜੂਗਾ ਉਹ।
हाँ, हाँ, कल पर हो जाएगा।
ठीक है। पानी तो नहीं गया इसको उसमें? ओए।
हाँ जी।
पानी तो नहीं गया परले क्यारे में?
नहीं, नहीं, ठीक है, अभी पानी नहीं लगाना, उसको गुडाई कर लेगा तब लगाना।
ठीक है। लाइट तो आई होनी मुड़ के।
पैर उधर उधर भागता है, गिरी भी टूट जाता है।
ਆ ਗਿਆ ਇਹ। ਭਾਂਡੇ ਆ।
हाँ?
ਆ ਭਾਂਡੇ ਆ। ਲੈ ਜਾ, ਭਾਂਡੇ ਲੈ ਜਾਣੇ ਅਸੀਂ।
सारे ले जाना।
ਆਹੋ, ਸਾਰੇ ਲੈ ਜਾਣੇ ਹੁਣ।
ਘਰਦੇ ਕਹਿੰਦੇ ਵੀ ਘਰ ਕੋਈ ਭਾਂਡਾ ਨਹੀਂ ਹੈਗਾ।
ਭਾਂਡੇ ਤਾਂ ਜਿਹੜੇ ਜਿੱਥੇ ਜਾਂਦੇ, ਕੋਈ ਮੋਟਰ ਪਿਆ, ਕੋਈ ਕਿਤੇ ਪਿਆ। ਇਹਨਾਂ ਦੇ ਭਾਂਡੇ ਜਿਹੜੇ
ਉੱਥੇ ਹੀ ਛੱਡੀ ਜਾਂਦੇ, ਜਿੱਥੇ ਲੈ ਜਾਂਦੇ।
ਗਲਾਸ ਵਾਲਾ ਤਾਂ ਮੋਟਰ ਤੇ ਚੱਕ ਕੇ ਜਾਂਦਾ, ਦੇਖ ਲੈ ਹੁਣ। ਇਹ ਤਾਂ ਜੀਰੀ ਵਧੀਆ ਖੜੀ ਆ।
ਹਾਂਜੀ ਹਾਂ, ਮੈਂ ਦੇਖ ਗਿਆ ਉਦਣ, ਕੱਲ੍ਹ ਦੇਖ ਗਿਆ।
ਗੰਨਾ ਦੇਖ ਲੈ, ਗੰਨਾ ਹੀ ਵਧੀਆ ਹੈ।
ਗੰਨਾ ਵੀ ਸਿਰੇ ਦਾ ਖੜਾ, ਉਹ ਪਰਲਾ ਹੀ ਵਧੀਆ।
ਹੁਣ ਡਬਲ ਕਰਾਉਣਾ ਇਹ।
ਡਬਲ ਬਣਾਈ ਹੋਊਗੀ, ਇੱਕ ਤਾਂ ਹੋ ਗਈ।
ਕਰਕੇ ਬਸ ਸਪਰੇਅ ਕਰਾਉਣੀ ਹੈ। ਉੱਥੇ ਹੁੰਦੀ, ਚੱਲ ਤੈਨੂੰ ਉੱਥੇ ਵੀ ਘੁਮਾ ਕੇ ਲਿਆਉਂਦਾ ਜਾ।
ਉੱਥੇ?
ਉੱਥੇ ਭਈਆ ਲੱਗਿਆ ਕਰਨ ਉੱਥੇ ਸਪਰੇਅ, ਭਾਅ ਵਾਲਾ।
ਅੱਛਾ ਜੀ।
ਭਾਅ ਵਾਲਾ ਲੱਗਿਆ।
ਜਿਹੜਾ ਉੱਥੇ ਟਰਾਂਸਫਾਰਮਰ ਵਾਲੇ ਉਹ?
ਹਾਂ, ਹਾਂ, ਉੱਥੇ ਲੱਗਿਆ ਵਾ ਕਰਨ। ਸਾਲਾ ਰਸਤਾ ਹੀ ਬਹੁਤ ਖਰਾਬ ਹੋ ਗਿਆ, ਦੇਖ ਤਾਂ। ਹੁਣ ਦੇ ਬਾਹ ਹੋਣਾ, ਦੇਖ ਪਾਣੀ ਖੜਾ ਹੈ।
ਟੋਏ ਹੀ ਟੋਏ। ਅੱਛਾ ਵੀਰਾ ਕਹਿੰਦਾ ਤਾਂ, ਕਹਿੰਦਾ ਮੈਂ ਤਾਂ ਵਾਹ ਦੇਣਾ ਤਾਂ ਕਹਿੰਦਾ।
ਉਹ ਪਹੀ ਸਾਰੀ ਖਰਾਬ ਹੋ ਗਿਆ ਸਾਲਾ।
ਹੁਣ ਰੂਟਾਵੇਟਰ ਦਾ ਪਾਉਣਾ।
ਹੁਣ ਧੁੱਪ ਨਿਕਲ ਕੇ ਨਾ, ਜੇ ਮੌਸਮ ਸਾਫ਼ ਹੋ ਗਿਆ, ਫਿਰ ਇਹਦਾ ਪਾਣੀ ਕੱਢ ਕੇ ਧਾਨਾਂ ਮਾ ਪਾ ਦੇਣਾ। ਜਿੱਥੇ ਪਾਣੀ ਖੜਾ ਹੈ, ਉਹਦੇ ਬਾਅਦ ਰੂਟਾਵੀਟਰ ਮਾਰੂੰਗੇ ਇਹਨੂੰ।
ਚੱਲੀਏ ਜੀ ਫਿਰ।
ਚੱਲਦੇ ਆ। ਮੈਂ ਕਿਹਾ ਇਹਨੂੰ ਪਾਣੀ ਕੱਢ ਕੇ ਨਾ, ਧਾਨਾਂ ਮਾ ਕੱਢ ਕੇ, ਜੇ ਬੱਦਲ ਮੌਸਮ ਮੌਸਮ ਸਾਫ਼ ਹੋ ਗਿਆ, ਤੂੰ ਲੈ ਜਾਂਦੇ ਹੋਏ ਲੈ ਜੂੰਗੇ ਇਹਨੂੰ, ਮੈਂ ਕਿਆ ਕਰਨਾ?
ਹਾਂਜੀ।
पानी है नहीं, ले जाओ।
ਉਹ ਪਾਣੀ ਰੱਖ ਲੈ ਦੂਰ, ਜੇ ਲਾਈਟ ਆ ਗਈ ਭਰ ਕੇ ਰੱਖ ਲਈਂ। ਇਹਦਾ ਆਟੋਮੈਟਿਕ ਚੱਕਿਆ ਪਿਆ, ਆਟੋਮੈਟਿਕ ਚੱਕਿਆ ਪਿਆ ਇਹਦਾ।
पता नहीं, देखिए।
ਦੇਖਣਾ ਜਾਂਦੇ ਹੋ ਨਾ, ਕਿਤੇ ਰਾਤ ਨੂੰ ਇੱਧਰ ਨੂੰ ਤੁਰੇ ਪਿੰਡ ਮਾਨਾ ਸੀ ਪਾਣੀ ਘੁੰਮੇ। ਠੀਕ ਗੱਲ ਹੈ?
ਹਾਂਜੀ ਹਾਂ।
ਹੈਂ? ਚੱਲ ਅਸੀਂ ਆਉਂਦੇ ਫਿਰ ਮੁੜ ਕੇ ਇੱਧਰ ਦਾ ਦੋ ਚਾਰ ਫਾਂਟ।
ਫਿਰ ਅਸੀਂ ਟਰੈਕਟਰ ਲੈ ਕੇ ਆਨੇ।
ਟਰੈਕਟਰ ਲੈ ਕੇ ਆਉਂਦੇ ਅਸੀਂ, ਹੈਂ? ਆਹੋ। ਮੈਸਾਂ ਕੱਢ ਕੇ ਆਉਂਗਾ ਮੈਂ, ਮੈਸਾਂ ਬਾਹਰ ਕੱਢ ਕੇ ਆਉਂਗਾ ਟਰੈਕਟਰ ਲੈ ਕੇ।
ਤੇਰਾ ਕੰਮ।
ਫਾਂਟਾ ਲਾ ਕੇ ਜਿਹੜੇ ਇੱਕ ਦੋ ਭਰੀਆਂ ਹੁੰਦੀਆਂ, ਕੱਖ ਉਰੇ ਕੱਢ ਕੇ ਰੱਖ ਲਾ। ਮੋਟਰਸਾਈਕਲ ਪਰ ਨਹੀਂ ਆਣੇ, ਮੋਟਰਸਾਈਕਲ ਪਰ।
होगा नहीं, आप बंदे है कि?
ਹੈਂ? ਚੱਕ ਕੇ ਸਾਲਾ ਇਹਨੂੰ ਕਹਿੰਦੇ ਕੁਛ ਕਰ, ਦੱਸਦਾ ਕੁਛ। ਦੇਖ ਲੈ ਗੰਨਾ, ਆਹ ਇੱਧਰ ਵੀ ਦੇਖ ਖੜਾ ਆਪਣਾ।
ਹਾਂਜੀ। ਗੰਨਾ ਤਾਂ ਵਧੀਆ ਜੀ।
ਯਾਰ, ਖੜੱਪੇ ਸੱਪ ਵਰਗਾ ਕਾਲਾ।
ਹਾਂਜੀ ਹਾਂ। ਓਏ। ਹਾਂਜੀ ਹਾਂ।
ਚੱਲੀਏ? ਆ ਜਾ। ਲੈ ਭਾਈ, ਲੱਗਿਆ ਹੋਇਆ ਦੇਖ ਲੈ ਬੰਦਾ, ਗਰਮੀ ਗਰਮੀ ਹੋਇਆ ਪਿਆ।
ਕਰਤੀ ਗੰਨੇ ਮੈਂ ਸਾਰੇ ਮੈਂ।
ਹਾਂ। ਕਿੰਨੀ ਹੋ ਗਈ, ਕਿੰਨੀ ਰਹਿ ਗਈ?
दो पंप और रह गए।
ਹੈਂ?
ਦੋ ਪੰਪ ਰਹਿ ਗਏ ਕਹਿੰਦੇ।
ਦੋ? ਸਾਰੇ ਹੋ ਗਿਆ?
पानी ले गया था।
आया था लाइट थोड़ा देर।
ਆ ਗਿਆ ਪਾਣੀ ਉਹ ਡੱਕੇ ਕੋਲ, ਉਹ ਟੁੱਬਾ ਭਰ ਲਿਆ ਹੋਣਾ, ਟੋਆ। ਠੀਕ ਹੈ।
2 मिनट साला लाइट आया, फिर बज गया। टोआ पूरा भर गया।
ਯਾਨੀ ਕਿ ਸਰ ਗਿਆ।
ਬਸ ਦੋ ਪੰਪ ਰਹਿ ਗਏ ਹੁਣ ਲਾਉਣੇ ਨੂੰ।
दो तीन है और।
ਦਵਾਈ ਬਚੂਗੀ? ਬਚੂਗੀ।
थोड़ा थोड़ा बचेगा।
ਚੱਲ ਠੀਕ ਹੈ। ਲੈ ਫੜ ਗਲਾਸ, ਕਿੱਥੇ ਤੇਰਾ?
वही तो करके आया हूँ उधर, साला का उधर करके आया हूँ।
ਹੁਣ ਕਿਹੜਾ ਕਿੱਧਰਲੇ ਪਾਸੇ ਰਹਿੰਦਾ ਹੁਣ ਤੇਰਾ?
इधर आ गया है।
ਇਹ ਖੇਤ?
इधर से जाता था, उधर से भर के आ जाता था।
ਅੱਛਾ, ਉਹ ਪਰਲਾ ਸਾਰਾ ਹੀ ਹੋ ਗਿਆ। 85, ਉਹ ਤਾਂ 85 ਦਾ ਕਰਨਾ ਨਹੀਂ, ਆਹੀ ਕਰਨਾ ਹੈ। 85 ਦਾ ਡਬਲ ਬੰਨ੍ਹ ਕੇ ਤਾਂ ਹੋਣਾ ਹੈ।
85 छाड़ दिया हूँ। ठीक है। वो नीचे वाला खेती भी कर दिया हूँ।
ਆਹੋ, ਨੀਚੇ ਵਾਲਾ ਵੀ ਕਰਨਾ ਥਾ।
हाँ, छोटे।
ਡਬਲ ਬੰਨ੍ਹੇਗਾ ਉਹ ਵੀ?
हाँ, छोटा वाला।
ਠੀਕ ਹੈ। ਗਲਾਸ ਨਹੀਂ ਹੈਗਾ। ਆਹ ਡੱਬਾ ਦੇ ਫਿਰ।
पानी लाए हैं?
ਪਾਣੀ ਕਿੱਥੇ ਹੈ ਸਾਡੇ ਕੋਲ?
ਪਾਣੀ ਨਹੀਂ ਲੈ ਕੇ ਆਏ।
ये कैसे क्या करता है?
ਵੀਰਾ ਪਿਆ ਹੈ, ਲੱਤਾਂ ਚੱਕੀ ਉੱਪਰ ਨੂੰ।
क्या होता है?
ਕੁਛ ਵੀ ਨਹੀਂ ਹੋਤਾ। ਕਹਿੰਦਾ ਚਾਹ ਉਹਦੇ ਕੋਲ ਪਈ ਆ, ਕਹਿੰਦਾ ਚਾਹ ਦੀ ਲੋੜ ਹੀ ਨਹੀਂ।
चाय कहाँ?
ਮੈਂ ਤਾਂ ਬੋਲੇ ਦੀ ਲੈ ਕੇ ਆਇਆ ਚਾਹ, ਮੈਂ ਕਿਹਾ ਚੱਲ ਤੈਨੂੰ ਵੀ ਲੈ ਜਾਂਦਾ। ਹੋ।
बोला कित्थे है?
ਬੋਲਾ ਉੱਧਰ ਕੱਖ ਕਰਦਾ ਧਾਨਾਂ ਦਾ।
ये दवा सब ले जाइए।
ਆ ਲੈ ਜਾਣਾ ਮੈਂ ਹੁਣ। ਸਮਾਨ ਤਾਂ ਲੈਣ ਆਇਆ।
ਹਾਂ ਜੀ, ਹਾਂ।
दवाई।
ਸਮਾਨ ਪਿੱਛੇ ਤਾਂ ਪੰਗਾ ਪੈਂਦਾ।
ਹਾਂ।
दवाई।
ਹੈਂ?
ਦਵਾਈ ਲੈ, ਕਿਹੜੀ ਦਵਾਈ ਹੈ? ਦਵਾਈ ਫਿਰ ਤੇਰਾ ਕਿੱਥੇ ਸਰੂਗਾ ਫਿਰ? ਦਵਾਈ ਕਿੱਥੇ ਤੇਰੀ? ਦਵਾਈ ਤੂੰ ਲਿਆਈਂ ਘਰ ਨੂੰ ਹੁਣ। ਮੋਟਰ ਪਰ ਰੱਖ ਕੇ ਜਾਈਂ, ਕਿੱਥੇ ਜਾਣਾ? ਹੁਣ ਤਾਂ ਨਹੀਂ ਜਾਣਾ ਕਿਸੇ ਦੇ? ਕਿ ਜਾਣਾ?
एक किला करना है जैसे का।
ਕਿਹਦਾ?
जैसा है करना है, अभी तीन पंप रहता है अपना।
ਤਿੰਨ ਪੰਪ ਰਹਿੰਦਾ ਜਿਹੜਾ ਆਪਣਾ ਤੇ ਕਰਕੇ ਤੂੰ ਦਵਾਈ ਘਰਾਂ ਰੱਖੀ ਜਾਈਂ।
साला पंप बहुत लगता है।
ਪੰਪ ਤਾਂ ਲੱਗਣੀ ਹੈ।
साला 14 पंप उधर लग गया।
18 ਚ ਲੱਗ ਗਿਆ, 14।
हाँ, वो हाँ।
ਉਹ ਨੀਚੇ ਖੱਤੀ ਸਣੇ। ਤੇ 14 ਫਿਰ ਮੰਨ ਕੇ ਚੱਲ ਤੂੰ ਸੱਤ,
नौ पंप इसमें लगेगा।
ਤੇ ਕਿੱਲੇ ਵੀ ਦੋ ਦਾ ਗੇੜ ਹੋ ਗਿਆ ਉਹ। ਦੋ ਡੇਢ, ਹਾਂ, ਮੰਨ ਕੇ ਚੱਲ 1.75 ਕਿੱਲੇ ਦਾ ਗੇੜ ਹੋ ਗਿਆ। ਖੱਤੀਆਂ ਜੀਆਂ ਉਹ।
हाँ।
6-6 ਵਿੱਘੇ ਦਾ ਖੇਤ ਆਹ ਹੈ।
इसमें नौ पंप लगेगा।
ਹੈਂ?
छह कर दिया इसमें, अभी तीन पंप लगेगा।
ਚੱਲ ਜਿਹੜਾ ਲੱਗਦਾ ਕਰ।
ਜਿੰਨੇ ਕੁ ਲੱਗਦੇ ਓਨੇ ਕੁ ਤਾਂ ਕਰ।
ਚਲ ਡੱਬਾ ਲੈ ਕੇ ਚੱਲਦੇ ਆ, ਦੇਖ ਤਾਂ ਸਪਰੇਅ ਹੋ ਗਿਆ ਸਾਫ਼।
ਹਾਂ ਜੀ।
ਇਹ ਵੀ ਲਿਆਂਦਾ ਮੈਂ। ਸਪਰੇਅ ਕਰੀ ਤੀ, ਨਹੀਂ ਉਰੇ ਕਿੱਥੇ ਖੜ ਹੁੰਦਾ ਤਾਂ ਇੱਥੇ। ਉਹ ਸਾਲਾ ਕੱਖ ਕੱਖ ਪਿਆ ਤਾ ਸਾਰਾ।
ਦੂਸਰਾ ਹੀ ਦੂਸਰਾ ਦਾ।
ਉਹ ਸਾਫ਼ ਹੋ ਗਿਆ ਨਾ।
ਹਾਂ ਜੀ, ਹਾਂ।
ਪਰਾਂ ਵੀ ਕਰਤੀ ਉਹਨੇ, ਸਿੰਮੇ ਨੇ ਵੀ ਕਰਤੀ। ਜੇ ਤਾਂ ਡਬਲ ਬੰਨ੍ਹਿਆ ਹੋਇਆ, ਉਹ ਤੈਨੂੰ ਕਰਨਾ ਇਹ ਵੀ।
ਡਬਲ ਬੰਨ੍ਹ ਹੋਇਆ ਵਾ।
ਡਬਲ ਬੰਨ੍ਹ ਕੇ ਸਪਰੇਅ ਹੁੰਦੀ ਆ ਹੁਣ, ਐ ਸਾਈਡਾਂ ਸਾਈਡਾਂ ਚ।
ਹਿੱਲੂਗਾ ਨਹੀਂ ਹੁਣ।
ਆਏਂ ਚੱਲੀ ਜਾਂਦੇ ਆ, ਆਏਂ ਚੱਲੀ ਜਾਂਦਾ ਇਹ ਵਿੱਚ ਵਿੱਚ। ਗੰਨਾ ਵਧੀਆ ਸਾਰਾ ਹੀ ਹੈ।
ਤਕੜੀ ਹੈ।
ਤਕੜਾ। ਮੈਂ ਕਹਿੰਦਾ ਗੰਨੇ ਹੀ ਸਾਰਾ ਲਾਈਏ ਗਾਹਾਂ।
18 में थोड़ा बीमारी है उसका।
तो बीमारी का हो जाता है, बीमारी ऐसी ਕਰ ਦੇਣੀ ਦਵਾਈ ਨੇ ਲੋਟ ਹੁਣ। ਜਿਹੜੀ ਹੁਣ ਉਹਦੀ ਦਵਾਈ ਕਰਦੇ ਆ ਹੁਣ।
ਹਾਂਜੀ ਹਾਂ।
ਬੇਲ ਬੂਲ ਤਾਂ ਨਹੀਂ ਕਿਤੇ?
बेल?
ਹਾਂ।
एक दिहाड़ी लग जाएगा, कहीं कहीं है।
ਮਾੜੀ ਮੋਟੀ। ਚੱਲ ਦੇਖਦੇ, ਇੱਕ ਦਿਹਾੜੀ ਲਾ ਕੇ ਘੁੰਮ ਜੂਗੇ, ਠੀਕ ਨਹੀਂ?
ज्यादा 2-3 घंटा लगेगा।
ਫਿਰ ਪੰਪ ਮੈਂ ਦਵਾਈ ਪਾ ਕੇ ਘੁੰਮ ਜੂਗੇ। ਹਾਂ।
कहीं कहीं उसका जड़ से बढ़ देगा, बस खत्म।
ਐਂ ਦਾਤੀ ਮਾਰ ਕੇ, ਹੈਂ?
हाँ, नीचे से।
ਕਹੀਂ ਕਹੀਂ, ਉਹ ਵੀ ਜ਼ਿਆਦਾ ਤਾਂ ਨਹੀਂ, ਮਾੜੀ ਮੋਟੀ ਹੋਗਾ।
हाँ, कहीं कहीं है।
ਬਸ ਫਿਰ।
ਕਿਤੇ ਕਿਤੇ ਆ।
ਆ ਜੰਪਰ ਲਾਤਾ ਤਾ, ਇਹਦਾ ਜੰਪਰ ਟੁੱਟਿਆ ਵਾ ਤਾ ਉੱਥੇ ਤੇ।
लाइट आ गया था, शुक्र मनाइए, तो बहुत लेट लगता हम लोग।
ਆਹੋ।
5 मिनट चला, फिर कट गया।
ਚੱਲ, ਚੱਲ ਤਾਂ ਲਿਆ। ਪਾਣੀ ਉੱਥੇ ਟੋਆ ਭਰ ਗਿਆ ਬਸ।
ਯਾਨੀ ਕਿ ਤੇਰੀ ਉਧਰ ਦਾ ਪੰਪ ਚੱਕਣੇ ਤਾਂ ਸੌਖਾ ਹੋ ਗਿਆ।
ਚਲੇਗਾ ਹੁਣ ਪਾਣੀ ਉੱਥੇ।
ਹਾਂ, ਤੈਨੂੰ ਤਾਂ ਸੌਖਾ ਕਰ ਗਈ ਚੱਲ।
नजारा था ਉੱਥੇ।
ਫਿਰ ਤੂੰ ਬਾਹਰ ਨੂੰ ਜਿੰਦੇ ਜੁੰਦੇ ਲਾ ਕੇ, ਆਹ ਮੇਜ਼ ਮੂਜ ਅੰਦਰ ਰੱਖ ਕੇ।
ले जाइए ये थर्मस।
ਆ ਵੀ ਲੈ ਜਾਂਦਾ ਲਿਆ, ਭਾਂਡੇ ਸਾਲੇ ਬਹੁਤ ਆਏ ਵੇ ਆ, ਘਰ ਦੇ ਵੀ ਸੱਚੇ ਆ। ਕਹਿੰਦੇ ਚਾਹ ਕਾਹਦੀ ਮੈਂ ਭੇਜੀ ਆ? ਸਾਰੇ ਥਰਮੋਸ ਤਾਂ ਖੇਤਾਂ ਮਾ ਆਏ ਵੇ ਆ।
ਚਾਹ ਕਦ ਮੈਂ ਭੇਜਣੀ ਹੈ? ਹੁਣ ਤਾਂ ਨਹੀਂ ਤੋੜਨ ਦਾ ਅਮਰੂਦ?
ਅਮਰੂਦ ਸਾਡੇ ਪਰ ਹੁਣ ਦਵਾਈਆਂ ਦੂਣ ਵਾਲੇ ਹੱਥ ਹੈ।
एक कीड़ा वाला है।
ਹੈਂ?
एक कीड़े वाला अमरूद है।
ਕੀੜਾ ਵਿੱਚ ਹੀ ਤੇ।
हाँ, इसमें सपना मारूंगा कौन कौन।
ਪਰ ਅਮਰੂਦ ਵਧੀਆ ਇਹ।
ਅਮਰੂਦ ਵਾਲਾ ਲਾਲ ਪਿਆ ਇਹ। ਬਹੁਤ ਮਿੱਠਾ ਅਮਰੂਦ ਹੈ। ਇੱਕ ਸਾਲੀ ਗੰਨੇ ਮੈਂ ਹਵਾ ਨਹੀਂ ਲੱਗਦੀ, ਨਾ ਉਰੇ ਹਵਾ ਲੱਗਦੀ ਹੈ।
ना, सफाई करने में नजारा ऐसा गन्ना में।
ਹਾਂ।
ठीक है।
ਠੀਕ ਹੈ ਗੰਨਾ?
गन्ना खूब बनता।
ਕਹਿੰਦਾ ਗੰਨੇ ਦੇ ਵਿੱਚ ਸਪਰੇਅ ਕਰਨਾ ਵਧੀਆ ਇਹਦੇ ਵਿੱਚ।
ਇਹਨੂੰ ਛਾਵਾਂ ਲੱਗਦੀ ਹੈ ਵਿੱਚ।
ਹਾਂ, ਬੰਨਿਆ ਪਿਆ ਗਲੇ।
ਗਰਮੀ ਤਾਂ ਆਉਂਦੀ ਯਾਰ ਵਿੱਚ, ਸਾਲਾ ਇਹ ਤਾਂ ਔਖਾ ਹੈ। ਹੈ ਤਾਂ ਔਖਾ।
ਹਾਂਜੀ।
ये देखिए, पूरा गिल्ला है।
ਆਹੋ ਫਿਰ। ਗਿੱਲਾ ਤਾਂ ਹੋਣਾ।
ਗਿੱਲਾ ਤਾਂ ਹੋਣਾ ਹੀ ਹੈ, ਤੂੰ ਪੰਨੀ ਅਜੀਬ ਗਿੱਲੇ ਹੋਏ ਵੇ ਆ।
वो दवाई ले जाइए।
ਕਿਹੜੀ?
वो वाला।
ਲੈ ਫੜਾ, ਕਿਹੜੀ ਹੈ?
ਜਿਹੜਾ ਸੋਹਣਾ
ਨਹੀਂ ਹੈਗਾ।
ये दो खत्म हो गया, एक खत्म हो गया, एक ऐसा खत्म हो गया, एक बीच में खत्म हो गया।
इसमें ਭਰਿਆ ਹੋਇਆ ਹੈ?
हाँ।
ਇਹ ਫੁੱਲ ਭਰਿਆ ਪਿਆ ਹੁਣ?
ऐसा लाया था दो।
हाँ।
एक ऐसा था, वो सब खत्म हो गया।
अच्छा।
अब ये भी खुला हुआ है, सब खत्म।
ठीक है।
कोई नहीं बचेगा।
ਨਾ, ਬੜੀਆਂ ਦੋ ਦੀਆਂ ਵੀ ਛੋਟੀਆਂ ਦੀਆਂ?
ऐसा दो लाया था आज।
ਆਹੋ।
एक बड़ा वाला था पहले, कल का बचा हुआ, वो भी खत्म हो गया।
ਅੱਛਾ।
एक छोटा भी खत्म हो गया।
ਉਹ ਉੱਥੇ ਪਏ ਹੋਣੇ ਡੱਬੇ ਫਿਰ।
तो वो टोपे के पास है।
ਲਓ ਫੜੋ ਇਹਨੂੰ, ਚੱਲ।
ਤੇ ਆਹ ਬੜਾ ਗੰਨਾ ਤਕੜਾ ਹੈ।
ਹਾਂ ਭਾਈ, ਇੰਨਾ ਠੀਕ ਹੈ, ਸਭ ਹੋ ਜਾਣਾ ਆਪਣੇ ਟਾਈਮ ਨਾਲ। ਹੈਂ?
ये दो बचेगा।
ਸੱਚਾ ਪਾਤਸ਼ਾਹ, ਤਰੱਕੀ ਬਾਬਾ ਜੀ। ਠੀਕ ਹੈ ਕਿ ਟਿੰਡਾ ਹੈ? ਆ ਗਿਆ ਹੈ ਨਾ? ਹਲੇ ਹਵਾ ਖੋਰੂ ਹੋ ਗਿਆ ਹੁਣ, ਜਿੱਦਾਂ ਮਰਜ਼ੀ ਸਿੱਧਾ ਖੜਾ ਦੇ, ਬੈਗ ਖੜਾ ਦੇ, ਐਂ ਬੈਗ ਲਾ ਦੇ। ਹੋ, ਹੁਣ ਰਿੱਕਾ ਨਹੀਂ ਕੋਈ ਵੀ। ਜਿਹੜਾ ਬਾਹਰਲੇ ਮੁਲਕ ਵੀ ਹਵਾ 'ਚ ਪੁਲ ਲਾ ਦਿੰਦੇ ਨਾ, ਉਹ ਕੰਮ ਕਰਿਆ ਆਪਾਂ ਨੇ, ਹਵਾ 'ਚ ਖੜਾਤੀਆਂ। ਸੋਨੀ ਬੈਠਾ ਏ, ਹੁਣ ਉਹ ਵਿੱਚ ਚੜਾ ਪੂਰਾ ਕਰਤਾ ਹੈ। ਉਹ ਲੈ ਗਿਆ ਮੈਂ 4 ਫੁੱਟ ਗਈ ਵੀ ਆ ਵਿੱਚ, ਦੇਖ ਲੈ ਤੂੰ।
ਅੰਦਰ 4 ਫੁੱਟ ਕਰਿਆ ਗਾਡਰ।
ਹਾਂ, ਗਾਡਰ 4 ਫੁੱਟ ਅੰਦਰ। ਆਹ ਹੈਗੇ 2, 2.5, 2.5 ਫੁੱਟ ਵੈਲਡ ਕਰੇ ਵੇ ਉਹ, ਫਿਰ ਕੰਧ ਆ ਗਈ ਤੀ ਗਾਹਾਂ। ਫਿਰ ਆਹ ਸਪੋਰਟਾਂ ਲਾਤੀਆਂ ਉਹ।
ਹੇਠਾਂ ਨੂੰ ਡਾਊਨ ਕਰੇ ਹੋਏ ਕਿ ਆਪ ਹੋਏ ਪਏ ਆ?
ਕਿਆ? ਆਹ ਤਾਂ ਢਾਲ ਹੈ। ਉਹ ਗਾਡਰ ਨਾਲ ਗਾਡਰ ਵੈਲਡ ਕਰਕੇ ਉੱਪਰ ਹੀ ਢਾਲ ਆ ਗਈ ਬਾਹਰ ਪਾਣੀ ਦੀ। ਪਾਣੀ ਮੂਹਰੇ ਨੂੰ ਕਰਨਾ। ਹੁਣ ਪੰਤਾਲਾ ਲਾ ਲੈਣਾ ਮੂਹਰੇ, ਠੀਕ ਨਹੀਂ?
ਉਹ ਖੜ ਟਰਾਲਾ।
ਹੈ?
ਉਹ ਟਰਾਲਾ ਖੜ ਜੂਗਾ ਤੁਹਾਡਾ।
ਲੈ ਲੈ, ਹੁਣ ਤਾਂ ਚਾਰ ਟਰੇਲੇ ਖੜਾ ਦੂੰ।
20 ਫੁੱਟ ਕਿੱਥੇ ਤੱਕ ਆਊ?
ਕਿਆ?
20 ਫੁੱਟ।
ਜੇ 20 ਫੁੱਟ ਖੜਾਉਣੇ ਆ ਤਾਂ ਦੋ ਖੜ ਜਾਣੇ ਇੱਧਰ ਨੂੰ ਆਏ ਲੰਬੇ।
ਆਇਓ ਖੜ ਜਾਣਾ ਸਿੱਧਾ ਹੀ।
ਹਾਂ, ਸਿੱਧੇ ਦੋ ਖੜ ਜੂਗਾ 20-20 ਫੁੱਟੇ। 50 ਫੁੱਟ ਹੈ। ਉੱਥੇ ਤੇ ਲੈ ਕੇ ਹੁਣ 50 ਫੁੱਟ ਹੋ ਗਿਆ। ਜੇ ਆਪਾਂ 20 ਫੁੱਟ ਇੱਥੇ ਵੀ ਖੜਾਉਂਦੇ ਆਪਣਾ ਹੈ, ਕੰਧ ਹੀ ਸਿੱਧੇ ਆਣਾ, 25 ਫੁੱਟ ਕੰਧ ਆ। 25 ਫੁੱਟ ਆ ਕੰਧ ਆ। ਬਹੁਤ ਜਗ੍ਹਾ ਹੁੰਦਾ, ਚਾਹੇ ਆਏ ਵੈਂਗ ਲਾ ਦੇ, ਅੱਗੇ ਜਿੱਧਰ ਮਰਜ਼ੀ ਲਾ ਦੇ। ਜੇ ਆਪਾਂ ਹੁਣ ਇੱਥੇ ਕਰਦੇ ਕਿਤੇ ਫਿਰ ਸਪੋਰਟਾਂ ਦੀ ਸੌ ਪੰਗਾ ਪੈਣਾ ਤਾਂ ਫਿਰ ਮੋੜ ਮੜਾਈ ਨੂੰ, ਹੈ ਕਿ ਨਹੀਂ? ਹੁਣ ਤਾਂ ਹਵਾ ਜਾ ਬਸ। ਇਹ ਕੰਮ ਤਾਂ ਪੂਰਾ ਮਜ਼ਬੂਤ ਕਰਿਆ, ਇਹ ਨਹੀਂ ਵੀ ਕੱਚਾ ਕੰਮ ਹੈ, ਪੂਰਾ ਫੁੱਲ ਮਜ਼ਬੂਤ ਹੈ। ਹੈਂ?
45 ਪੰਪ ਲੱਗ।
ਕਿੰਨੇ?
45 ਲੱਗ ਗਏ।
ਖਣੇ ਧਾਨ? ਖਣੇ ਧਾਨ 45 ਲੱਗੇ ਹੋਣੇ ਆ?
45।
47?
25 ਪੰਪ ਤਾਂ ਉੱਥੇ ਲੱਗ ਗਏ, 23 ਉਰੇ ਲੱਗ ਗਏ ਗੰਨੇ।
ਕੈ ਕਿੱਲੇ ਹੋ ਗਏ? ਸਮਝ 3 ਕਿੱਲੇ ਹੋ ਗਏ।
ਗੰਨੇ ਦੇ?
ਹਾਂ।
ਹਾਂ, ਕਿੱਲੇ ਲੱਗੇ। ਫਿਰ ਠੀਕ ਹੀ ਆ।
ਠੀਕ ਹੀ ਹੋਇਆ ਫਿਰ। ਦਵਾਈ ਕਿਸ ਤਰ੍ਹਾਂ?
ਦਵਾਈ ਪਈ ਆ ਕਿੱਲੇ ਕੁ ਦੀ।
ਕਿੱਲੇ ਦੀ ਪਈ ਆ ਫਿਰ ਮੰਨ ਕੇ।
ਦੂਈ ਤਾਂ ਪੂਰੀ ਓ ਪਈ ਆ, ਥੋੜੀ ਜਿਹੀ ਘਟੂਗੀ।
ਅੱਛਾ।
ਕਿਉਂਕਿ ਪੰਪ ਵੱਧ ਗਏ ਨਾ ਫਿਰ।
ਦਵਾਈ ਰੱਖ ਲਿਆ ਤੂੰ ਉੱਥੇ ਤੇ?
ਉੱਥੇ ਰੱਖ ਦੀ, ਹੁਣ 85 ਬੰਨੀ ਕਰਨੀ।
ਉੱਥੇ ਰੱਖੀ ਸਾਰੀ। ਚੱਲ ਠੀਕ ਹੈ।
ਹੋਰ ਲਿਆਉਂਗੇ ਥੋੜੀ ਜਿਹੀ ਕਿਤੇ।
ਆਹੋ। ਠੀਕ ਹੈ।
ਗਰਮੀ ਉਹ ਬਹੁਤ ਆ।
ਗਰਮੀ ਦਾ ਕਿਆ ਬੁਰਾ, ਭਈਆ ਭੱਜਿਆ ਪਿਆ। ਕਹਿੰਦਾ ਪਰ ਗੰਨੇ ਮੈਂ ਵੜਦੀ ਮੈਂ ਠੀਕ ਰਹਿੰਦਾ, ਕਹਿੰਦਾ ਠੰਡਾ ਵਿੱਚ। ਕੱਪੜੇ ਗਿੱਲੇ ਹੋਏ ਪਏ ਆ।
ਉਹ ਕਰਨਾ ਤਾਂ ਤੇਰਾ, ਤੂੰ ਦਵਾਈ ਰੱਖ ਦੇਣੀ।
ਕਿੱਥੇ?
ਸਾਈਡ ਤੇ ਝੱਲੀਆਂ ਵੀ ਰੱਖ ਲਈ, ਮੰਡ ਚ ਵੀ ਰੱਖ ਲਈ।
ਕੱਲ ਨੂੰ ਰੱਖ ਲੈ, ਨਾਲੇ ਸਪਰੇਅ ਮਾਰ ਦੇ ਖਾਲਾ।
ਆਪਣੀਆਂ ਜੀਆਂ।
ਹੁਣ ਮੋਟਰਾਂ ਚੱਲਣੀਆਂ, ਤੇੜ ਪਈ ਵੀ ਆ ਦੋ ਦੋ ਉਂਗਲ ਦੀ, ਮੈਂ ਦੇਖ ਕੇ ਆਇਆ ਅੱਜ। ਦੋ ਦੋ ਉਂਗਲ ਦੀ ਤੇੜ ਪੈ ਗਈ।
ਕਰਾ ਦੇ, ਸਪਰੇਅ ਕਰਾਤੀ।
ਹਾਂ।
ਜੀਰੀ ਕਾਹਦੀ?
ਹੈ? ਆ ਜੀਰੀ ਆ ਵਾਹਣ ਵਾਲੀ ਆ, ਦੇਖ ਤਾਂ ਮਾਰ ਦੀ ਫੱਤੇ।
ਬਰਾਬਰ ਆ ਗਈ।
ਲੈ ਲੈ, ਉਹਦੇ ਵਰਗੀ ਜਿਹੀ ਮੰਡ ਮਾ ਖੜੀ ਆ, ਆਪਣੀ ਉਹੀ ਹੋਊਗੀ ਇਹ। ਉਹਦੇ 5-7 ਦਿਨ ਬਾਅਦ ਹੀ ਲੱਗੀ ਐ, ਹੈ ਕਿ ਨਹੀਂ?
ਫੁੱਲ ਕੱਦ ਕੱਢ ਲਿਆ। ਉਹ ਬਿੰਦਰ ਨੇ ਦੇਖਤਾ ਆ ਸਾਹਿਬ, ਆਪਾਂ ਤੇ 15 ਮਹੀਨਾ ਮਹੀਨਾ ਪਹਿਲਾਂ ਲੱਗੀਆਂ ਹੋਈਆਂ ਬਰਾਬਰ ਜਾਰੀ, ਦੇਖ ਲਾ ਹੈ।
ਹੂੰ, ਬਰਾਬਰ। ਨਹੀਂ, ਰੰਗ ਵਧੀਆ।
ਹਲੇ ਰੰਗ ਵਧੀਆ। ਰੇ ਨੂੰ ਪਹਿਲਾਂ ਦੋ ਛਿੱਟਾਂ ਪੂਰਾ ਕਰਤਾ ਇਹਦਾ।
ਰੰਗ ਗੂੜਾ ਰੱਖ। ਹੂੰ।
ਆ ਹੁਣ ਮੰਨ ਕੇ ਚੱਲਣਾ ਵੀ ਇੱਕ ਮਹੀਨਾ ਪਹਿਲਾਂ ਦੀ ਉਹਦੇ ਦੋ ਗੁੰਗਲੇ ਨੀਵੀਂ ਰਹਿ ਗਈ, ਉਹਦੇ ਰਹਿਣਾ ਵੀ ਇਹਦੇ ਨੀਵੀਂ ਹੈ। ਇਹ 26 ਹੈ ਨਾ, ਇਹਨੇ ਰਹਿਣਾ ਵੀ ਨੀਵੀਂ ਹੈ।
ਵੱਢ ਬਰਾਬਰ ਹੋਣੇ ਹੁੰਦੇ।
ਵੱਢ ਮੈਂ ਹਾਂ ਵੱਢ ਗਾਲੇ ਹੋ ਜਾਣੀ ਬਸ ਬਾਈ ਦਾਦੇ ਨੂੰ ਇੱਕ ਭੁੱਲ ਜਾਣੀ। ਪਰਲੀ ਦੀ ਕੁੱਕੜੀਆਂ ਫੁੱਲ ਗਈਆਂ, ਉਹ ਵੀ ਪੰਜ ਪੰਜ ਦਿਨ ਸਹੀ ਸਪਰੇਅ ਹੋਊਗੀ।
ਪਾਣੀ ਲਾ ਦੇ ਬਸ ਹੁਣ।
ਮੈਂ ਛੱਡਤਾ, ਮੈਂ ਐਟਮ ਕਰਕੇ ਦੱਬਿਆ ਆ ਉਹਦੇ ਦਾ ਕੰਮ ਸਪਰੇਅ ਕਰਕੇ ਦੱਬ ਲਿਆ, ਠੀਕ ਨਹੀਂ? ਹੋਰ ਕਿਆ, ਕੱਲ ਨੂੰ ਦੱਬ ਦੇਣਾ ਉਹਦਾ ਵੀ। ਲਾਈਟ ਲਾਉਣੀ ਹੈ ਕਿ ਹੁਣ ਆ ਸੂਰਜ ਵਾਲੀ ਕਿੱਥੇ ਲੋਟ ਆਊ ਇਹ? ਮੈਂ ਕਿਹਾ ਉਰੇ ਲਾਉਂਦੇ ਆ ਮੂਹਰੇ ਹੀ, ਅੰਦਰ ਨੂੰ ਮੂੰਹ ਕਰਕੇ ਆਏ ਮੂੰਹ ਕਰ ਲੈਣਾ ਅੰਦਰ ਨੂੰ।
ਪੰਤਾਲਾ ਲਿਆਈਏ ਜਾ ਕੇ ਤੇ ਕੋਈ
ਅੰਦਰ ਸੂਰਜ ਨਹੀਂ ਪੈਣਾ ਫਿਰ ਉੱਪਰ।
ਹੈ ਆ ਸੂਰਜ ਪੈਣਾ ਨਹੀਂ।
ਸੂਰਜ ਨਹੀਂ ਪੈਣਾ ਫਿਰ। ਕਿੱਧਰ ਪਊਗਾ ਅੰਦਰ ਨੂੰ ਮੂੰਹ ਕਰ?
ਆਪਾਂ ਨੇ ਪੁੱਠੀ ਲਾਉਣੀ ਆ ਇਹ। ਇਹ ਤਾਂ ਹੁਣ ਭਾਵੇਂ ਬਾਹਰ ਨੂੰ ਕਰੂੰਗੇ ਇਹਨੂੰ ਆਏ, ਇਹ ਆਏ ਹੋਣੀ ਆ, ਇਹ ਆਏ ਚਾਹੀਦਾ ਜਾਣਾ ਆਪਾਂ ਨੂੰ। ਇਹ ਆਪਾਂ ਨੇ ਹੁਣ ਆਏ ਲਾਉਣੀ ਆ ਇਹ ਆਏ ਉਹ ਗਾਰਡਰ ਨਾਲ। ਆਹ ਪਿੱਛੇ ਪਿੱਠ ਪਿੱਛੇ ਆ ਗਿਆ ਹੈ, ਪਊਗਾ ਸੂਰਜ।
ਹੂੰ। ਇਹ ਬਾਹਰ ਨੂੰ ਵੀ ਕਿਆ ਮਾੜੀ ਆ, ਚਾਨਾ ਬਾਹਰ ਆ ਜਾਊਗਾ ਤਾਂ।
ਅੰਦਰ ਰਹਿਣ ਦਿੰਦੇ ਜਾਣਾ, ਬੈਠ ਵੀ ਦਿੰਦੇ ਅੰਦਰ।
ਅੰਦਰ ਤਾਂ ਹੈਗਾ ਹੀ ਆ।
ਹੈਂ? ਨਹੀਂ, ਬਾਹਰ ਨੂੰ ਠੀਕ ਹੈ, ਅੰਦਰ ਨੂੰ ਇਹ ਠੀਕ ਆ ਗਿਆ, ਇੱਥੇ ਜਾਣਾ ਰਹੂਗਾ, ਠੀਕ ਨਹੀਂ? ਹਾਂ।
ਰਾਡ ਜੀ ਲਾ ਕੇ ਉਰੇ ਲਾ ਦੇ, ਮੈਂ ਕਿਹਾ ਇੱਥੇ ਸਾਈਡ ਪਰ ਨੂੰ।
ਹੋ।
ਆ ਸੈਂਟਰ ਮਾ ਲਾ ਦੇ ਰਾਡ ਲਾ ਕੇ।
ਕਿਆ ਜੀ?
ਉਹ ਲਾਈਟ
ਸੈਂਟਰ ਮੈਂ ਇੱਥੇ ਲਾਉਂਦਾ ਮੈਂ ਯਾਰ, ਇਹਨੇ ਬਾਹਰ ਵਿਹੜੇ ਵਿੱਚ ਜਾਣਾ ਕਰਨਾ।
ਸੈਂਟਰ ਵਾਲੇ ਕਾਕਾ।
ਇੱਥੇ ਤੇ ਹੁਣ ਉੱਪਰ ਲਾਤੀ ਪੁੱਠੀ ਕਰਕੇ ਨਾ ਅੰਦਰ ਕਰਨਾ ਸਾਰੀ। ਆਹ ਆ ਵੀ ਕਰ ਦੇਣਾ, ਆ ਵੀ ਕਰ ਦੇਣਾ, ਉਹ ਵੀ ਕਰ ਦੇਣਾ।
ਪਾਣੀ
ਨਹੀਂ, ਉਹਨੇ ਬਾਹਰ ਕਰਨਾ, ਇੱਥੇ ਕਿਹਨੇ ਬੈਠਣਾ ਆਪਾਂ ਨੇ ਕੰਬਲ 'ਚ?
ਬਹਿਣਾ ਤਾਂ ਨਹੀਂ ਤੇ ਚਾਨਾ ਊਂ ਤਾਂ।
ਜਾਣਾ ਉੱਥੇ ਤੇ ਆਊਗਾ ਕਿ ਸਾਰੇ ਆਹ।
ਚਲ ਆਵੇ ਫਿਰ।
ਹੋਰ ਕੀ।
ਹਾਂ, 2.5 ਫੁੱਟ ਲਾਈ ਹੋਊਗਾ।
ਉਹ ਨਾਟਕ ਕਿਹੜਾ ਕਹਿੰਦਾ ਤੂੰ ਇਹਦੇ ਨਾਲ ਉਹਦੇ ਘਟ ਗਏ ਹੈ?
2.5 ਫੁੱਟ ਹੋਰ ਕਿੱਥਾਂ ਪਾਣੀ ਲਿਆਉਣਾ ਕਿੰਨੇ ਦਾ ਪੈਪ ਹੈ?
ਕਿੰਨੇ ਕਾ 50 ਹਾਂ ਵੀਰ।
ਪੰਜ ਲਾ ਦੇ ਉਹਨੂੰ।
ਠੀਕ ਆ,
ਪਾਣੀ ਮੈਂ ਲਿਆਉਂਦਾ ਭਰ ਕੇ, ਠੰਡਾ ਜਿਹਾ ਬਰਫ ਵਾਲਾ।
ਤੇ ਭਰ ਲੈ ਫਿਰ।
ਭਰ ਕੇ ਲੈ
ਇਹ ਹੀ ਪਾਉਣਾ।
ਹੈ।
ਇਹ ਕਿੱਥੇ ਪਾਉਣਾ?
ਇਹ ਮੂਰੇ ਪੰਤਾਲਾ ਜਿਹੜਾ ਟੋਆ ਪੈਂਦਾ ਮਾਂ ਸਾਲਾ, ਉਹ ਇੱਕ ਸਾਈਡ ਗਿਰੀ ਜੇ ਕਰੂੰਗਾ ਪਾਣੀ ਪੂਣੀ
ਉਹ ਪਰਾਂ ਕੱਢ ਦੇ।
ਖਿੱਚੀ ਜਾਊਗਾ ਪਾਣੀ, ਇਹ 4 ਇੰਚੀ ਆ ਕਰਨ।
ਇੰਨਾ ਕਿੰਨਾ ਕੁ ਪੈਣਾ?
ਆਹੋ, ਮੋਟਰ 'ਚ ਕਿੰਨਾ ਪਾਣੀ ਹੁੰਦਾ।
ਤੈਨੂੰ ਆਇਆ ਵਾ ਮੈਂ ਨਾਲ ਲੱਗਦੀ ਨੇ ਵੇਟ ਦੀ ਕੰਮ ਆ। ਹਲੇ ਬੈੱਡ ਵਾਲਾ ਪ੍ਰੋਜੈਕਟ ਪਿਆ ਬਣਾਉਣੇ।
ਬੈੱਡ ਵਾਲਾ?
ਕਾਜੂ ਕੇ ਲਾਉਣੇ ਬੈੱਡ ਨੂੰ।
ਹੈ?
ਬੈੱਡ ਵਾਲਾ ਜਗਾੜ ਬਣਾਉਣਾ ਇੱਧਰਲੀ ਸਾਈਡ ਕੰਧ ਪਰ।
ਕਿਆ ਪਾਉਣਾ?
ਗਾਰਡਰਾਂ ਨਾਲ ਆਏ, ਉਹਦੇ ਉੱਪਰ ਫਿਰ ਟਰਾਲਾ ਐ ਸਿੱਧਾ ਖੜ ਕੇ ਐਂ ਰੱਖ ਜੇ ਕਰੂਗਾ ਤਾਰ ਕੇ।
ਹੇਠਾਂ ਪਾਉਣਾ?
ਹਾਂ, ਨਾ ਨਾ, ਕੰਧ ਪਰ ਬਣਾਉਣਾ ਉੱਪਰ।
ਔਰ ਉਹਦੇ ਹੇਠ ਰੱਖਣਾ।
ਪਹਿਲਾਂ ਸਲਾਹ ਤੀ ਸਾਹਮਣੇ ਬਣਾਉਂਦੀ ਮੈਂ, ਫਿਰ ਬੈੱਡ ਘਮਾਉਣਾ ਪਿਆ, ਕਹਿੰਦਾ ਹੁਣ ਟਰਾਲਾ ਲਾਗ ਲਾ ਕੇ ਐਂ ਤਾਰ ਦੇ ਕਰਨਾ ਇੱਕ ਸਾਈਡ। ਪਹਿਲਾਂ ਹੁਣ ਇੱਧਰ ਬਣਾਉਂਗਾ। ਨਟ ਵੀ ਭੇਜੇ ਆ, ਨਟ ਢੱਕਣ।
ਚਲੋ ਭਾਈ।
ਉਹ ਵੀ ਲਗਾਈ ਸੀ ਟਿਊਬ ਜੀ ਲਾਉਣੇ ਵਾਲੀ।
ਹਥਿਆਰ ਪੂਰੇ।
ਟਿਊਬ ਨਹੀਂ ਭੇਜੀ ਉਹਨੇ ਲਾਉਣੇ ਨੂੰ।
ट्यूब नहीं दिया जी।
ਭੁੱਲ ਗਿਆ।
हाँ जी, फिर ले आएंगे, फोन कर देना तो।
ਚਲ ਮੈਂ ਫੜ ਲਿਆਉਂਗਾ ਕੋਈ।
दुकान पे जाके ले आना जी।
ਠੀਕ ਆ।
नट दे दे मैंने।
ਹੈ ਬਾਈ, ਬੰਦਾ ਫੜ ਲਿਆ ਅੱਜ। ਇਹ ਬੰਦਾ ਵੀ ਸਾਡੀ ਵੀਡੀਓ ਦੇਖਦਾ, ਦੇਖਦਾ ਵੀਡੀਓ ਸਾਡੀ ਆ।
ਵੀਡੀਓ ਦੇਖਦਾ ਕਹਿੰਦਾ ਮੈਂ।
ਕਹਿੰਦਾ ਬਾਈ ਟਰਾਲਾ ਕਰਾਉਣਾ ਆਉਣਾ ਸਾਨੂੰ ਕਹਿੰਦਾ।
ਟਰਾਲਾ ਕਹਿੰਦਾ ਸਰਦਾਰ ਕਿਆ ਕਹਿੰਦਾ, ਨਹੀਂ ਮੈਂ ਹਲੇ ਕਿੱਥੇ ਆਉਣਾ, ਹਲੇ ਤਾਂ ਲੇਟ ਆਊਗਾ। ਪੰਜ ਲਾ ਦੇ ਇੱਕ, ਉਹਦੇ ਨਾਲ ਲਾ ਲਈ ਦੂਈ ਲੋਟ ਡਬਲ ਰੋਟੀ ਨੂੰ ਬਹੁਤ ਠੀਕ ਆ।
ਠੀਕ ਆ,
ਸਤਿ ਸ਼੍ਰੀ ਅਕਾਲ ਜੀ।
ਪੁੱਜ ਗਏ ਭਾਈ ਆ।
ਬੁਲਾਓ ਜੀ।
ਕਿੰਨਾ ਇੱਕੇ ਪਿਆ ਉਹ ਇੱਕ ਕੁਲਚਾ ਪੈਸਾ ਜੋ ਤੇਰਾ ਚੱਕ ਲੈ ਫਿਰ ਬਣਾਉਣ ਜਾਣ ਦੇ ਵਿਚਾਰੇ ਨੂੰ।
ਹਾਂ, ਜਾਂ ਫੜਾ ਦੇ।
ਉਹ ਆਊਗਾ ਉਹ ਭੇਜੂਗਾ ਆਪਣੇ ਲਈ। ਕਿੰਨੇ ਹੋ ਗਏ ਪੈਸੇ?
ਭਾਈ, ਕੋਚਿਆਂ ਦੀ ਬੰਨੀ ਵੀ ਹਨੇਰੀ ਅੱਜ। ਬੰਦਾ ਉਹਨੇ ਟਾਈਮ ਨਾਲ ਬਹੁਤ ਜਗ੍ਹਾ ਪਹੁੰਚਿਆ। ਲੈ, ਅੱਜ ਤਾਂ ਨਹੀਂ ਜਾਂਦਾ ਇਹ
ਥਾਣੇ ਨੂੰ ਜਾਂਦਾ।
ਥਾਣੇ ਨੂੰ। ਦੇਖਦਾ ਤਾਂ ਪਿੱਛੇ ਮੁੜ ਮੁੜ ਕੇ ਆਓ। ਦੇਖਦਾ ਤਾਂ ਪਿੱਛੇ ਮੁੜ ਮੁੜ। ਮੈਨੂੰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ਼੍ਰੀ ਅਕਾਲ ਜੀ ਕਹਦੇ। ਭਾਈ, ਇਹਨੂੰ ਵੀ ਟਰੈਕਟਰ ਦਵਾ ਕੇ ਲਿਆਉਣਾ ਮੁੰਡੇ ਨੂੰ। ਕਿਹੜਾ ਅਰਜਨ ਨੂੰ ਲੈਣਾ? ਬਹੁਤ ਸੋਹਣਾ ਟਰੈਕਟਰ ਆ।
ਇਹਦਾ ਰੌਲਾ ਪਾ ਘਰ ਜਾ ਕੇ ਤਾਂ ਟਰੈਕਟਰ ਆਉਣਾ।
ਹਾਂ, ਇਹਨੂੰ ਕਹਿ ਦੇ।
ਇੰਨੇ ਪੈਸੇ ਲਾ ਤੇ ਟਰਾਲੇ ਪਰ ਟਰੈਕਟਰ ਦਾ ਮੈਨੂੰ ਹੁਣ।
ਕਿਹਨੇ ਦੇਣਾ? ਤੁਸੀਂ ਜੌਨ ਡੀਅਰ ਕਿਆ ਕਰਨਾ? ਕਹਿੰਦਾ ਜੌਨ ਡੀਅਰ ਲੈਣਾ ਸੀ ਇੱਕ।
ਉਹ ਜੌਂਡੂ ਟਰੈਕਟਰ ਕੋਈ।
ਤੈਨੂੰ ਜਿਹੜਾ ਛੋਟਾ ਟਰੈਕਟਰ ਆ ਦੇਖਿਆ ਨਹੀਂ ਉਹਨਾਂ ਨੇ ਕਿਆ ਨੂੰ
ਮੈਂ ਕਹਿੰਦਾ ਇਹਨਾਂ ਦਿਖਾਈ ਨਹੀਂ ਵੀਡੀਓ, ਇਹਨਾਂ ਦਿਖਾਈ ਨਹੀਂ ਵੀਡੀਓ ਵੀ
ਹੈ ਹੈ
ਦੇਖ ਲਈ, ਦੇਖ ਲਈ।
ਰੌਲਾ ਪਾਊਗਾ।
ਨਹੀਂ, ਉਹਦਾ ਮੁੰਡੇ ਦਾ ਛੋਟੇ ਦਾ, ਜਿਹੜੇ ਭਾਜੀ ਦੇ ਮੁੰਡੇ ਦਾ ਨਾਮ ਕਿਆ ਹੈ?
ਉਹ ਦੇਖੀ ਵੀਡੀਓ ਤਾਂ ਉਹਨਾਂ ਦੀ?
ਮੈਂ ਤਾਂ ਵਾਲੀ
ਮਹਿਤਾਬ ਵਾਲੀ ਦੇਖੀ ਟਰੈਕਟਰ ਦੇਖਿਆ ਮੀਰੇ ਵਾਲਾ?
ਦੇਖੀ ਵੀਡੀਓ ਆ? ਤੂੰ ਵੀ ਕਹਿ ਆਪਣੇ ਪਾਪੇ ਨੂੰ, ਕਹਿ ਡੈਡੀ ਨੂੰ ਆਪਣੇ ਨੂੰ ਹੁਣ ਕਿ
ਉਹਨੂੰ ਕਹਿ ਮਾੜਾ ਜਿਹਾ।
ਆ ਜਦ ਤੂੰ ਉਹ ਲੈ ਕੇ ਆਉਣਾ, ਜਦ ਲਿਆਉਣਾ ਨਾਲ ਕਾ ਵੀ ਆਟੂ।
ਮੈਨੂੰ ਵੀ ਦਵਾ।
ਮੈਨੂੰ ਉਹਦਾ ਬੈਕ ਗੇਅਰ ਨਹੀਂ ਪਾਣਾ ਆਉਂਦਾ।
ਚੱਲ ਉਹ ਸਿੱਖ ਸਿੱਖ ਜਾਣਾ।
ਉਹਦਾ ਬੈਟਰੀ ਵਾਲਾ ਹੈ।
ਸਕੂਲ ਨੂੰ ਵੀ ਉਹਦੇ ਪਰ ਜਾਈ।
ਉਹ ਬਹੁਤ ਹਾਂ, ਸਕੂਲ ਉਹਦੇ ਪਰ ਜਾਵੇ।
ਸਕੂਲ ਨੂੰ, ਸਕੂਲ ਨੂੰ।
ਮੈਂ ਦੇਖ ਜੇ ਇਬਾ ਟਰੈਕਟਰ ਹੋਵੇ ਉਰੇ ਉਰੇ ਦੇਖ ਕਿੰਨਾ ਸਵਾਦ ਆਉਣਾ ਨਾ।
ਹਾਂ, ਜ਼ੋਰ ਮਰਾਉਣਾ ਨਾ।
ਟਰਾਲੀ ਛੋਟੀ ਨਾਲ।
ਹੋਰ ਕਿਆ? ਨਾ ਛੋਟੀ ਟਰਾਲੀ, ਜਿੰਨੀ ਮਰਜ਼ੀ ਮਿੱਟੀ ਢੋਈ ਜਾਈਂ ਪਾ ਕੇ ਉਹ ਚ।
ਹਾਂ, ਸਾਰੀਆਂ ਚੀਜ਼ਾਂ ਲਿਆ ਲਿਆ।
ਉਹਦੇ ਗਲਾਸ ਕੇ ਮਿੱਟੀ ਢੋਈ ਜਾਂਦਾ ਤੂੰ, ਟੈਲਾ ਲਿਆ ਤੂੰ।
ਨਹੀਂ, ਇਹਦੇ ਪਾਪਾ ਦਵਾਉਂਦਾ ਨਹੀਂ ਮੈਨੂੰ ਹਨਾ।
ਪਾਪਾ ਸਿਰ ਖਾ ਜਾ ਕੇ ਤਾਂ ਹੀ ਦੋ ਪਾਪਾ।
ਕਹਿ ਮਾੜਾ ਜਿਹਾ ਉਹਨੂੰ।
ਪਾਪਾ ਨੂੰ ਦੋ ਤਿੰਨ ਦਿਨ ਕਾ ਕਰ ਪਰੇਸ਼ਾਨ।
ਪਾਪਾ ਬੋਲਦਾ ਡੀਜ਼ਲ ਵਾਲਾ ਲੈਣਾ ਹੈ।
ਉਹ ਡੀਜ਼ਲ ਵਾਲਾ ਹੀ ਆ ਉਹ, ਇਹਨੂੰ ਪਤਾ ਹੀ ਨਹੀਂ ਵੀ ਇਹ ਬੈਟਰੀ ਵਾਲਾ ਸਮਝੀ ਜਾਂਦਾ।
ਡੀਜ਼ਲ ਵਾਲਾ ਉਹ।
ਡੀਜ਼ਲ ਵਾਲਾ ਉਹ।
ਉਹ ਡੀਜ਼ਲ ਵਾਲਾ। ਹਾਂ, ਛੋਟਾ, ਉਹਦੀ ਜਾਨ ਪਤਾ ਕਿੰਨੀ ਆ, ਮੋਟਰਸਾਈਕਲ ਨੂੰ ਖਿੱਚ ਲੈ ਜੂ। ਗੱਗੇ ਤਾਂ ਉਹਨੂੰ ਵਿੱਚ ਪਿੱਛੇ ਟਰਾਲੀ 'ਚ ਬਿਠਾ ਕੇ ਜਿੱਥੇ ਮਰਜ਼ੀ ਛੱਡਿਆ ਕਰੀ।
ਆ ਮੇਰੀ ਗੱਲ ਸੁਣੋ, ਮੈਂ ਵੀਡੀਓ ਦੇਖੀ ਐ ਜੇ ਟਰੈਕਟਰ ਉਹਦੇ ਮਾਤਾ ਉਹ ਪੁਲਿਸ ਨੂੰ ਖਿੱਚ ਲਿਆ ਤਾਂ।
ਹਾਂ। ਆ ਫਿਰ ਤੈਨੂੰ ਤਾਂ ਹੀ ਕਹਿੰਦੇ ਵੀ ਲੈ ਮਾੜਾ ਜਿਹਾ ਉਹਨੂੰ ਕਹਿ ਮਾੜਾ ਜਿਹਾ ਤਾਂ ਉਹਨੂੰ।
ਅਗਰ ਸਕੂਲ ਹੋਰ ਨਿਆਣੇ ਲੈ ਗਿਆ, ਛੋਟੀ ਟਰਾਲੀ ਬਣਾ ਲੈਣੀ।
ਖੜ ਜਾ ਅੱਗੇ ਨੂੰ ਤਾਂ ਹੀ
ਆਪਣਾ ਕੋ ਕਰ ਲਿਆ ਤੈਂ, ਰੈੱਡ ਤੋਂ ਪਾ ਲਿਆ।
ਬੋਤਲ ਰਹਿ ਗਈ ਤੇਰੀ, ਬੋਤਲ ਗਿਰ ਜਾਣੀ।
ਉਹ ਗੁਰਿੰਦਰ ਰੈੱਡ ਪਾ ਲਿਆ, ਸਕੂਲ ਨੂੰ ਲੈ ਗਿਆ, ਚਾਰ ਜਾਣੇ ਹੋਰ ਲੈ ਕੇ ਨਾਲ ਆਪਣਾ ਮਹੀਨੇ ਦਾ ਲਾਤਾ।
ਲਾਪਰੀ ਮਾੜਾ ਫੜੀ ਇਹਨੂੰ ਗੁਰਿੰਦਰ, ਫੜੀ।
ਬਸ ਕੋਈ ਚੱਕਰ ਨਹੀਂ।
ਉਹ ਗਿਰ ਜਾਣਾ ਨਾ।
ਇਹਨੂੰ ਕਿਸੇ ਦਵਾਉਣਾ ਅਰਸ਼ਵੀਰ ਨੇ।
ਥੱਲੇ ਆ ਜਾ।
ਦੌਣੇ ਲੈ ਕੇ ਇਹਨੂੰ। ਉਹ ਉਰਤਾ
ਬਾਬਾ ਜੀ।
ਹੋਰ ਸੀ ਕਿੱਦਾਂ?
ਵਧੀਆ ਵਧੀਆ, ਗਰਾਊਂਡ ਤੇ ਆਇਆ ਤੂੰ ਮਾਰ ਕੇ।
ਭਾਈ ਗਰਮੀ ਨੇ ਬੱਸ ਕਰਾਈ ਪਈ ਯਾਰ, ਉੱਪਰ ਦੇ ਤੱਤੇ ਤੱਤੇ ਕੁਲਚੇ ਖਾਈ ਜਾਂਦੇ, ਉੱਪਰ ਤੇ ਗਰਮੀ।
ਕੁਲਚੇ ਬੜੇ ਸਵਾਦ ਤੇ ਬਾਈ।
ਬਹੁਤ ਆਨੰਦ ਬੰਨਤਾ ਬਾਈ ਨੇ।
ਫੇ ਕਿਆ ਪਲਾਨ ਭਾਈ ਅੰਮ੍ਰਿਤਸਰ ਜਾਣ ਦਾ?
ਅੰਮ੍ਰਿਤਸਰ ਦਾ ਯਾਰ ਬਾਈ ਦੇਖ, ਅਸੀਂ ਤਾਂ ਤਿਆਰ ਆ, ਜਾਂ
ਤਿਆਰ ਹੈ ਬਾਈ।
ਹਾਂ, ਅੱਛਾ।
ਜਾਣਾ ਤਾਂ ਜਾਣਾ। ਹਾਂ, ਤੈਨੂੰ ਸਾਰੇ ਹੀਲੇ ਕਰਤੇ, ਤੂੰ ਹਾਂ ਕਰੀ ਵੀ ਆ, ਤੈਨੂੰ ਲੈ ਕੇ ਜਾਣਾ ਬਸ, ਹੁਣ ਨਾ ਨਹੀਂ ਕਰਨਾ ਇਹਨੂੰ।
ਨਹੀਂ ਚੱਲ ਹਾਂ ਯਾਰ।
ਆ ਇਹਨੂੰ ਦੇਖ ਲੈ, ਮੈਂ ਕੱਲ ਦਾ ਗਿਆ ਵਾ, ਮੈਂ ਦੇਖ ਬੱਸ ਨੂੰ ਵੀ ਤਿਆਰ ਆ, ਗੱਡੀ 'ਚ ਵੀ ਤਿਆਰ ਆ, ਜਿੱਦਾਂ ਮਰਜ਼ੀ ਨੂੰ ਲੈ ਚਲੋ, ਤਿਆਰ ਹੀ ਤਿਆਰ ਆ।
ਨਾ ਮੈਂ ਵੀ ਤਿਆਰ ਹੈ, ਚਲੋ ਫਿਰ।
ਹੈਂ, ਚੱਲਦੇ 7 ਕੁ ਵਜੇ।
ਚਲੋ ਚੱਲੀਏ।
ਹਾਂ, 7 ਵਜੇ।
7 ਕੁ ਵਜੇ ਨਿਕਲਦੇ ਆ।
ਚਲੋ ਚਲੋ,
ਹੈਂ, ਆਪਾਂ ਹੀ ਆ ਬਸ।
ਆਪਾਂ ਹੀ ਆ। ਚਾਰ ਵਜੇ ਬੈਠੇ ਆ, ਪੰਜਵਾਂ ਜੱਗਾ ਏ, ਪੰਜ ਬੰਦੇ ਪੂਰੇ। ਜੇ ਪੰਮੇ ਜਾਣਾ ਮੈਂ ਫਿਰ ਦੂਈ ਗੱਡੀ ਚੱਕਦੇ ਆ ਸਕੂਲ ਨੂੰ।
ਬਾਕੀ ਫਿਰ ਬੜੀ ਗੱਡੀ ਲੈ ਚੱਲਦੇ, ਪੰਮਾ ਹਾਂ ਨਹੀਂ ਕਰਦਾ ਉੱਕਣਾ ਫਿਰ।
ਪੰਮਾ ਹਾਂ ਨਾ ਵੀ ਵਿੱਚੇ ਰੁਕੀ ਜਾਂਦਾ, ਜਦ ਤੱਕ ਕਹਦੇ ਜਾਣੀ ਭਾਈ ਮੈਂ ਉਹ ਗੱਡੀ ਦੂਈ ਕੱਢ ਦੇਣੀ ਆਪਾਂ ਜਦ।
ਬਸ ਢੀਠ ਜਿਹਾ ਹੋ ਜਾ, ਜੇ ਢੀਠ ਹੋਵੇ ਕਹੂੰਗਾ ਫਿਰ ਬਾਈ।
ਹਾਮੀ ਨਹੀਂ ਭਰਦਾ ਉਦਾਂ ਭਾਈ ਇਹ।
ਉਹਨਾਂ ਹੀ ਖਰਚਾ ਆਉਣਾ ਏ, 500 ਹੋਰ ਵੱਧ ਜਾਣਾ।
ਖਰਚੇ ਦਾ ਤਾਂ ਕੋਈ ਚੱਕਰ ਨਹੀਂ।
100 500 ਹੋਰ।
ਉਹ ਮੇਰੇ ਕਰਕੇ ਕਾਹਨੂੰ ਬੜੀ ਗੱਡੀ ਲੈ ਕੇ ਜਾਓਗੇ ਤੁਸੀਂ?
ਖਰਚਾ ਪੰਮਾ ਪੰਮਾ ਕੱਲਾ ਦੇ ਲੈਣਾ ਖਰਚੇ, ਪੰਮਾ ਕਰਦਾ ਕਿਤੇ ਯਾਰ।
ਪੰਜੇ ਜਣੇ ਜਾਇਆ ਉਹ।
2500 ਨਾਲ ਮੁੜੇ ਆਉਣੀ ਉਹ, 2500 ਦੇ ਲੈਣਾ।
ਇੱਧਰ 1500 ਨਾਲ ਮੁੜਨੀ ਆ, ਦੋ ਬੰਦੇ ਦਾ ਫਰਕ ਪੈ ਜਾਣਾ ਉਹੀ ਬਸ ਬੰਦੇ ਜ਼ਿਆਦਾ।
ਉਹ ਚੱਲ ਤੇਲ ਨੂੰ ਕਿਆ ਹੈ, ਜਾਂ ਮੱਥਾ ਟੇਕਣ ਜਾਣਾ ਹੀ ਆ ਫੇਰ।
ਨਾ ਨਾ ਭਾਈ, ਇਹ ਤਾਂ ਕੋਈ ਚੱਕਰ ਨਹੀਂ।
ਪਰ ਉਹ ਆਏ ਆ
ਨਾ ਨਾ, ਬੱਸ ਮਾ 1000 ਰੁਪਏ ਲੱਗਦਾ ਏ।
ਉਹ ਬੱਸ ਮਹਿੰਗੀ ਪੈਂਦੀ ਕਿ ਅਨਕੰਫਰਟੇਬਲ ਜੀ ਰਹਿੰਦੀ ਬੱਸ ਯਾਰ।
ਬੱਸ ਦਾ ਇੱਕ ਹੋਰ ਚੱਕਰ ਆ, ਦੇਖ ਟਾਈਮ ਨਾਲ ਤੈਨੂੰ ਪਹੁੰਚਣਾ ਪੈਣਾ ਉੱਥੇ, ਟਾਈਮ ਨਾਲ ਸਾਰਾ ਕੁਝ ਆ ਵੀ ਬੱਸ ਨੇ।
ਫਿਰ ਉਰੇ ਆ ਕੇ ਤੁਸੀਂ ਸਾਨੂੰ ਫੇਰ ਫੋਨ ਕਰਨਾ
ਹਾਂ
ਉਰੇ ਆ ਕੇ ਵੀ ਤਾਂ
ਵੀ ਸਾਨੂੰ ਲੈ ਜਾਓ ਆ ਕੇ।
ਹਾਂ,
9 ਵੱਜ ਜਾਣੇ ਉਰੇ ਸਵੇਰੇ ਆਉਂਦੇ ਨੂੰ ਆਪਾਂ ਨੇ ਗੱਡੀ ਮੈਂ 7 ਵਜੇ ਆ ਜਾਂਦਾ ਘਰ ਨੂੰ।
ਬਸ ਫਿਰ
ਠੀਕ ਨਹੀਂ?
ਆ ਗਿਆ।
ਕੌਣ ਆ ਗਿਆ? ਕੌਣ ਆ ਗਿਆ? ਇਹ
ਇਹ 3X ਪਰ ਵੀਡੀਓ ਬਣਦੀ ਉਹ ਆ ਗਿਆ।
ਹਾਂ, Malkeet Bai ਹੈ।
ਹੈ ਬਈ, ਜਿਹੜਾ ਕਚਹਿਰੀ ਮੈਂ ਤਰੀਕ ਲੱਗਣੀ ਹੁੰਦੀ ਵੀ ਵਕੀਲ ਦੀ ਉਡੀਕ ਕਰਦੇ ਆ, ਇਹ ਤਰੀਕ ਪੈਣੇ ਵਾਲੀ ਐਂ ਕਰਦੇ ਕਰਦੇ ਦੇਖ ਲੈ। ਹੈਂ,
ਤਾਂ ਇਹ ਐਕਟਰ ਦੀ ਉਡੀਕ ਹੁੰਦੀ ਆ।
ਇੱਧਰ ਇਹ ਫੋਨ ਕਰਦਾ ਵਾ, ਆਇਆ ਝੱਲੀਆਂ ਨੂੰ।
ਐਕਟਰ ਦੀ ਉਡੀਕ ਹੁੰਦੀ ਆ ਵੀ ਗਾਲ ਹੀਰੋ ਸਾਹਿਬ ਆਉਂਗੇ। ਉਹ ਮੈਂ ਤੈਨੂੰ ਤਾਂ ਕਹਿੰਦਾ, ਮੈਂ ਜਰੀ ਲੱਭ ਲੂੰਗਾ ਉੱਧਰ, ਤੂੰ ਕਹਿੰਦਾ ਜਰੀ ਖੜੀ ਆ।
ਜਰੀ ਖੜੀ ਤਾਂ ਬਥੇਰੀ ਐ, ਹੁਣ ਦੁਪਹਿਰੇ ਨੂੰ ਨਿਕਲਦਾ ਨਹੀਂ ਕੋਈ ਖੇਤ ਮੈਂ ਬਾਹਰ।
ਹੁਣ ਦੁਪਹਿਰ
ਆਪਾਂ ਕਹਤਾ ਹੁਣ ਵੀ ਨਹੀਂ ਨਿਕਲਿਆ ਕੋਈ, ਕੱਲ ਸਾਜਰੇ ਵੱਢਦੇ ਆ ਉਦਾਂ ਜਿੰਨਾ ਮਨਸੂਹਾ ਸਾਰਾ ਹੀ ਸਾਜਰੇ ਕੱਖ ਲਿਆਂਦਾ ਹੈ, ਠੰਡੇ ਠੰਡੇ ਲਿਆਂਦੇ ਆ ਉਹ।
ਠੰਡੇ ਠੰਡੇ ਲੈ ਜਾਂਦਾ ਗਰਮੀ ਚ ਆਹ ਗਰਮੀ ਬਹੁਤ ਹੋ ਜਾਂਦੀ ਆ।
ਮੱਕੀ ਖੜੀ ਬਥੇਰੀ ਆ, ਮੱਕੀ ਲੈਣੀ ਐ
ਮੱਕੀ ਪੱਕ ਜਾਣੀ ਆ, 10 ਦਿਨ ਕੱਢ ਦੇਣੀ।
10 ਦਿਨ ਦੀ ਉੱਗੀ ਲੈ ਲੈ ਹਲੇ, ਠੀਕ ਨਹੀਂ ਗੱਲ? ਕੁੱਕੜੀਆਂ ਖਾਈ ਨਾਲੇ 10 ਦਿਨ ਕੁੱਕੜੀਆਂ ਉਹਦੇ ਮੱਕੀ ਤਾਂ ਦੋਨੋਂ ਖੜੀ ਐ ਤਾਰੇ ਕੋਲ, ਬਹੁਤ ਕੰਮ ਦੀ ਮੱਕੀ ਐ, ਕੁੱਕੜੀਆਂ ਖਾਣੇ ਵਾਲੀ ਨਾਲੇ।
ਹੈਂ, ਆ ਉਰਲੇ ਪਾਸੇ
ਹਾਂ, ਹਰੀ ਪਈ ਐ, ਪੁੱਛ ਲੈ ਹਲੇ 10 ਮਿੰਟ ਸਵੇਰੇ ਤਾਂ ਬੀਘਾ ਪੁੱਛ ਲੈ ਸਾਲਾ ਤਾਂ ਗਿਆ ਹੈ।
ਇਹਦੀ ਚਰੀ ਵੀ ਹੈਗੀ ਆ।
ਤੇਰੀ ਹੈਗੀ ਆ, ਪੁੱਛ ਲਿਆ ਸਵੇਰ ਨੂੰ ਜਾਊਂਗਾ ਫੇਰ।
ਨਾ ਸਕੂਲ ਕਿਹੜੀ ਮੁੜ ਕੇ ਉਧਰ ਹੋਣੀ ਹੈ, ਸਕੂਲ ਕਿਹੜੀ ਮੁੜ ਕੇ ਉਧਰ ਹੋਣੀ ਹੈ।
ਹੈ ਆਏ ਉਰੇ ਹੀ ਆ, ਉਰੇ ਹੀ ਸਕੂਲ ਤੋਂ ਉਰੇ ਹੀ।
ਨੰਬਰ ਨਹੀਂ ਹੈਗਾ।
ਨੰਬਰ ਨਹੀਂ ਹੈਗਾ, ਪੁੱਛ ਲੈਂਦਾ ਸਵੇਰ ਨੂੰ।
ਜਾਣਾ।
ਚੜਾ ਕੇ ਹਾਂ
ਪੌੜੀ ਚੱਕ ਲਾ।
ਮੇਰਾ ਕੈਂਸਲ ਆ।
ਹਾਂ
ਨਹੀਂ ਨਹੀਂ ਨਹੀਂ, ਜਾਣਾ ਜਾਣਾ।
ਜਾਇਆ ਉਹ ਤੂੰ ਬੱਸ ਚੜ ਜਾ, ਨਹੀਂ ਫਿਰ
ਲੱਖ ਦੀਆਂ ਖੜੀਆਂ ਸਾਡੇ ਕੋਲ ਬੱਸ।
ਬੱਸ ਨੂੰ ਗੱਡੀ ਸਾਹਮਣੇ ਏਡੀ ਸਾਲੀ 25-30 ਲੱਖ ਦੀ ਹੈ।
25 30 ਦੀ ਵੋਲਵੋ ਚ ਜਾਓ, ਕਰੋੜ ਰੁਪਈਏ ਨੂੰ ਹੱਥ ਲਾਉਂਦੀ ਆ।
ਫੇਰ ਗਾਣਾ ਬਦਲ ਜੇ ਹੈ, ਕਰੋੜ ਵਾਲੀ ਹੈ।
ਹਾਂ,
ਪਹਿਲਾਂ ਤਾਂ ਉਰੇ ਆਉਂਦੀਆਂ ਦੀਆਂ ਹਾਂ ਸਰਜੀਤ ਦੇ ਉਰੇ ਇੱਧਰ ਨੂੰ ਪੁਲ ਕਰਕੇ ਹੁਣ ਪਰਲੇ ਪਾਸੇ ਜਾਂਦੀ ਅੱਡੇ 'ਚ, ਪਤਾ ਨਹੀਂ ਲੱਗਦਾ ਹੁਣ ਬੱਸਾਂ ਦਾ।
ਹੁਣ ਨਹੀਂ ਆਉਂਦੀਆਂ।
ਨਹੀਂ ਪਹਿਲਾਂ ਤਾਂ ਉਰੇ ਬੱਸ ਆਉਂਦੀ ਹੁੰਦੀ ਸੀ।
ਉਹ ਫਿਰ ਉਹ ਪਾਲਾ ਪੁੱਲ ਲੱਗ ਗਿਆ ਨਾ, ਹੱਟ ਨਹੀਂ ਘੁੰਮ ਜਾਂਦੀ ਹੈ,
ਜਿਹੜੀ ਬੜੀ ਆ ਉਹ ਇੱਧਰੋਂ ਲੰਘ ਜਾਂਦੀ ਆ, ਕਈ ਇੱਧਰੋਂ ਵੀ ਲੰਘ ਜਾਂਦੀ, ਜਿਹੜੀ ਪ੍ਰਾਈਵੇਟ ਆ
ਉਹ ਜਾਂਦੀਆਂ ਤਾਂ ਹੈਗੀਆਂ ਹਨਾ।
ਪ੍ਰਾਈਵੇਟ ਲੰਘ ਜਾਂਦੀਆਂ। ਜੇ ਉਹ ਭਰੀ ਵੀ ਆ ਉਹ ਫੇਰ ਨਹੀਂ ਰੋਕਦੇ, ਉਹ ਸਿੱਧੇ ਲੰਘ ਜਾਂਦੇ ਆ।
ਪਾਵਰ ਕਲੋਨੀ ਕੇ ਜਾਓ, ਪਾਵਰ ਕਲੋਨੀ ਕੇ ਜਾਓ, ਪਾਵਰ ਕਲੋਨੀ
ਹਾਂ ਨਹੀਂ ਵੀ ਆ ਉੱਥੇ ਖੜ ਜਾਣਾ, ਨਹੀਂ ਅੱਡੇ 'ਚ ਯਾਰ ਨਾ
ਪੁਲਿਸ ਲਾਈਨ ਤੋਂ ਉੱਥੇ ਜਿੱਥੇ ਮਰਜ਼ੀ ਹੋਵੇ।
ਅੱਡੇ 'ਚ ਠੀਕ ਹੈ, ਬੱਸਾਂ ਮਿਲੀ ਜਾਂਦੀਆਂ।
ਪੁਲਿਸ ਲਾਈਨ ਕੋ ਖੜੋ, ਉੱਥੇ ਪਤਾ ਲੱਗਦਾ। ਕਹਿੰਦਾ ਨਹੀਂ ਨਹੀਂ, ਉਹ ਉੱਥੇ ਲਾਈਟਾਂ ਬੱਸ ਰੁਕਣੀ ਹੈ ਉੱਥੇ, ਇਹ ਇੱਧਰ ਮੁੜਦੀ ਇੱਧਰ ਚੜ੍ਹਦੇ ਪਰੋਂ ਜਾਂਦੀ ਹੈ ਪਰੋਂ।
ਹੁਣ ਤਾਂ ਇੱਧਰ ਨੂੰ ਤਾਂ ਆਉਂਦੀ ਓ ਨਹੀਂ।
ਉਹ ਅੱਡੇ ਵਿੱਚ ਜਿਹੜੀ ਅਨੰਦਪੁਰ ਸਾਹਿਬ ਤੇ ਆਉਂਦੀ ਉਹ ਵੀ ਆ ਕੇ ਰੁਕਦੀਆਂ।
ਹਾਂ, ਸਾਰੀਆਂ ਰੁਕਦੀਆਂ ਉੱਥੇ ਅੰਮ੍ਰਿਤਸਰ, ਜਲੰਧਰ, ਜਿੱਧਰ ਮਰਜੀ।
ਜਿਹੜੀ ਅਨੰਦਪੁਰ ਸਾਹਿਬ ਤੇ ਆਉਣੀ ਆ ਉਹ ਤਾਂ ਉੱਧਰ ਇੱਧਰ ਲੰਘ ਜਾਂਦੀ ਆ ਨਾ।
ਹੈ ਠੀਕ ਹੈ,
ਜੇ ਭਾਈ ਜ਼ਿਆਦਾ ਮਹਿੰਗੀ ਜੀ ਜਾਣਾ ਤਾਂ 5-7 ਕਰੋੜ ਦੀ ਟ੍ਰੇਨ ਆ, ਉਹ 'ਚ ਬੈਠੋ।
ਵੀ ਲੋਟ ਹੈ, ਠੀਕ ਹੈ। ਉਹ ਵੀ ਬੋਗਮੈਨ ਨਹੀਂ ਆਇਆ
ਬੌਗਮੈਨ ਨੂੰ ਨਾ ਲੈ ਕੇ ਜਾਇਓ।
ਨਾ, ਆਇਆ ਨਹੀਂ ਉਰੇ, ਆਇਆ ਨਹੀਂ ਹੋਣਾ ਹਲੇ ਹੈ।
ਪਤਾ ਨਹੀਂ
ਨਾ ਨਾ, ਪੰਚ ਜ਼ਰੂਰੀ ਆ, ਕੋਈ ਲੜਾਈ ਝਗੜਾ ਹੋ ਜੇ ਕਰਦਾ।
ਗੱਗੇ ਨੇ ਵੀਡੀਓ ਕੱਟ ਕੇ ਪਾਤੀ ਉਹਨਾਂ ਦੀ।
ਪੰਚ ਜ਼ਰੂਰੀ ਆ ਭਾਈ।
ਉੱਥੇ ਜਾ ਕੇ ਦੋਹੇ ਨਹੀਂ ਮੰਨੇ ਵੀ ਅਸੀਂ ਤਾਂ ਲੈ ਕੇ ਨਹੀਂ ਆਏ, ਸਾਹਿਬਜੋਤ ਲੈ ਕੇ ਆਏ ਆ।
ਕਾਲਾ ਵੀਡੀਓ ਕਿਆ ਕਹਿੰਦਾ, ਪੰਚ ਤੈਨੂੰ ਮੈਂ ਲੈ ਕੇ ਆਇਆ ਕਹਿੰਦਾ ਤੈਨੂੰ।
ਕਾਲਾ ਵੀਡੀਓ 'ਚ ਗਿਆ, ਕਹਿੰਦਾ ਸਾਹਿਬਜੋਤ ਤੈਨੂੰ ਛੱਡ ਗਿਆ। ਹਰਸ਼ਵੀਰ ਕਹਿੰਦਾ ਮੈਂ ਆ ਕਾਲਾ ਲੈ ਕੇ ਆਏ ਤੈਨੂੰ।
ਜਾਂ ਗਾਹ ਜਾ ਕੇ ਕਰੀਆਂ ਉਲਟੀਆਂ ਫੇਰ ਕਹਿੰਦਾ ਤੂੰ ਲੈ ਕੇ ਆਇਆ।
ਮਾਸੜ ਕਹਿੰਦਾ ਵੀ, ਕਹਿੰਦਾ ਬਹੁਤ ਮੈਂ ਇਹਨੂੰ ਉਰੇ ਤੋਂ ਤੁਹਾਡੇ ਨਾਲ ਗਿਆ ਵੀ ਉੱਥੇ ਜਾ ਕੇ ਨਹੀਂ ਮਿਲਿਆ।
ਚਾਚਾ ਵੀ ਕਹੇ, ਕਹਿੰਦੇ ਤੁਸੀਂ ਲੈ ਕੇ ਨਹੀਂ ਗਏ ਉਹਨੂੰ। ਉਹ ਚਾਚੇ ਲੈ ਕੇ ਤਾਂ ਗਏ ਆ।
ਨਾ ਇਹ ਮੈਂ ਪਿੰਦਰ ਕਹਿੰਦਾ ਗਿਆ ਉਹ, ਮੈਂ ਕਿਹਾ ਨਹੀਂ ਗਿਆ। ਚੱਲ ਤੈਨੂੰ ਦਿਖਾਵਾਂ, ਉੱਥੇ ਬ੍ਰੈਡ ਪਾਈ ਖੜਾ ਜਾ ਕੇ ਮੈਂ ਖਾ ਲਾ, ਕਹਿੰਦਾ ਘਰਾਂ ਜਾ ਕੇ ਖਾ ਲਾ।
ਯਾਰ ਹਜ਼ੂਰ ਸਾਹਿਬ ਤੇ ਉੱਥੇ ਵੀ ਜਾਣਾ ਥੋੜਾ ਬੰਦਾ ਸਾਹਿਬ ਨੂੰ। ਕਹਿੰਦਾ ਤੁਹਾਡੇ ਨਾਲ ਜਾਣਾ ਟ੍ਰੇਨ ਵੀ ਹੱਟ ਕਿੱਥੇ ਚੱਲੂਗਾ ਇਹ ਟ੍ਰੇਨ ਮੈਂ ਤਾਂ ਹੋਰ ਸਾਲਾ ਘਬਰਾਹਟ ਹੁੰਦੀ ਹੈ।
ਕਹਿੰਦਾ ਕੁਲਚਾ ਘਰਾਂ ਖਾ ਲੈ ਜਾ ਕੇ। ਮੈਂ ਕਿਹਾ ਤੂੰ ਨਾ ਚਲੇ।
ਵੀਡੀਓ ਮੈਂ ਦੇਖਦਾ ਸਾਰੇ ਜਿਹੜੇ ਕਹਿੰਦੇ ਅਸੀਂ ਲੈ ਗਏ, ਅਸੀਂ ਲੈ ਗਏ ਆ, ਜਾਂ ਕਰੀਆਂ ਉਲਟੀਆਂ, ਸਾਹਿਬ ਤੂੰ ਲੈ ਕੇ ਆ ਗਿਆ, ਤੂੰ ਲੈ ਕੇ ਆਇਆ।
ਹਾਂ, ਮੈਂ ਤਾਂ ਸਬੂਤ ਦੇਤਾ, ਇਹਨੇ ਕੱਟ ਕੇ ਵੀਡੀਓ ਸਬੂਤ ਪਾਤਾ ਜਿਹਦੇ ਵਿੱਚ ਦੋਹੇ ਲੜਨ ਲੱਗੇ ਵੇ ਆ।
ਹਾਂ ਹਾਂ
ਹਰਸ਼
ਸਾਹਿਬ ਜੋਤ ਨੇ ਕਹਿ ਤਾਂ ਉਹਨੇ ਪਹਿਲੀ ਕਹਿੰਦਾ ਇਹਨੂੰ ਜਾਇਆ ਨੂੰ ਕਹਿੰਦਾ ਇਹਨੂੰ ਸਾਲਾ ਕਿਆ ਉਲਟੇ ਲੱਗ ਗਏ ਕਹਿੰਦਾ ਮੈਂ।
ਇਹ ਦੋਹੇ ਲੜਨ ਲੱਗੇ ਵੇ ਤੇ ਹਰਸ਼ ਵੀ ਕਾਲਾ ਕਹਿੰਦੇ ਅਸੀਂ ਤੈਨੂੰ ਲੈ ਕੇ ਆਇਆ, ਸਾਹਿਬ ਤਾਂ ਤੈਨੂੰ ਛੱਡਿਆ ਆਇਆ ਤਾਂ। ਗੱਗੇ ਨੇ ਵੀਡੀਓ ਦੇਖੀ ਉਹਨੇ ਕਲਿੱਪ ਕੱਟ ਕੇ ਪਾਤਾ, ਕਹਿੰਦਾ ਦੇਖ।
ਕਈ ਦਿਨ ਦਾ ਜਾਮ ਚੜਿਆ ਹੋਇਆ ਉਹਦੇ ਨਾਲ ਜਾਮ ਰਾਤ ਤੇ ਪਤੀ ਮੁੜਿਆ।
ਨਾ ਇੱਥੇ ਆ ਚਮਕੌਰ ਨਹੀਂ ਪਾ ਕਰਿਆ ਉਹਨੇ ਜਦ
ਹੁਣ ਪਤਾ ਇਹ ਕਹਿੰਦਾ ਹੁਣ ਟਰੈਕਟਰ 'ਤੇ ਜਾਣਾ
ਲੈ ਆ ਝਾੜ ਸਾਹਿਬ ਜਾ ਕੇ ਬਸ ਕੰਮ ਜਿਹਾ ਹੋ ਲਿਆ।
ਮਾਰੀ ਬਾਬਾ ਬਾਛੜ ਚਮਕੌਰ ਪਾ ਕਰਿਆ ਵਾ ਜਦੇ ਤੂੰ ਐ ਦੇਖ ਲੈ ਖਬਰੇ ਕੱਦਾ ਮਾਂ ਖਰਾਬ ਥੋੜਾ ਉਹਦਾ ਚਮਕੌਰ ਦੇ ਪਿੱਛੇ ਦਾ ਹੀ
ਨੀਲੋਂ ਦੇ ਪੁਲ ਤੇ ਕੰਮ
ਆਹੋ,
ਉੱਥੇ ਆ ਕੇ ਤਾਂ ਫਟਾਰਾ ਹੋਇਆ।
ਤੇ 10 ਦਿਨ ਦਾ ਉੱਥੇ ਦਾਰ ਦੇਣਾ ਤੈਨੂੰ
ਇੰਨਾ ਕਾ ਥੋੜੋ ਘਰ ਆ ਗਿਆ ਉਹ ਮੁੜ ਕੇ ਤੇ ਕਿਸੇ ਗੁੱਜਰਾਂ ਦੇ ਡੇਰੇ ਬਾਈ ਛੱਡਤਾ ਹੋਈ ਜਾਂਦੇ।
ਆਉਣੇ ਵਾਲਾ ਨਹੀਂ ਹੈਗਾ ਉਹ।
ਉਹਨੇ ਕਹਿੰਦਾ ਆਇਆ ਉਹਨੂੰ ਵੀ ਇੱਧਰ ਨੂੰ ਲਿਆਇਆ ਉਹ।
ਉਹ ਮੋਟਰਸਾਈਕਲ ਤੇ ਜਿਹੜਾ ਮੈਂ ਬਿਠਾ ਲਿਆ ਤਾ ਮੈਨੂੰ, ਮੈਂ ਕਿਹਾ ਮੈਂ ਕਿੱਕਣਾ ਆਇਆ ਤੂੰ? ਕਹਿੰਦਾ ਜਿਹੜੇ ਮੋਟਰਸਾਈਕਲ ਤੇ ਮੈਂ ਬਿਠਾ ਲਿਆ ਤਾ, ਉਹ ਕਹਿੰਦਾ ਬਾਈ ਮੈਂ ਰੋਪੜ ਜਾਣਾ। ਕਹਿੰਦਾ ਮੈਂ ਕਿਹਾ ਸ਼ਾਰਟਕਟ ਕੱਢਦਾ ਤੈਨੂੰ, ਉਹਨੂੰ ਦੱਸ ਰੋਪੜ ਉਧਰ ਨੂੰ ਨੇੜੇ ਦਾ ਨਾਲੇ ਸਾਲਾ ਇੱਧਰ ਲਿਆ ਪਿੰਡਾਂ 'ਚ ਨੂੰ। ਇੱਥੇ ਉਤਰਿਆ, ਇੱਥੇ ਉਤਰਿਆ, ਦੇਖ ਲਾ।
ਹਾਂ, ਇੰਨਾ ਝੂਠ ਬੋਲਣਾ ਯਾਰ। ਉਰੇ ਕੱਲ ਸਾਡੇ ਕੋਲ ਮੰਨਿਆ ਨਹੀਂ, ਕਹਿੰਦਾ ਮੈਂ ਤਾਂ ਉੱਥੇ ਤੇ ਗੱਡੀ 'ਚ ਆਇਆ।
ਲੈ ਲੈ ਮੋਟਰਸਾਈਕਲ ਤਾਂ ਇੱਥੇ ਸਾਰੇ ਤੇ ਆਏ ਅੱਡੇ ਪਰ
ਮੋਟਰਸਾਈਕਲ ਪਰ ਆਇਆ।
ਕਹਿੰਦਾ ਮੈਂ ਤਾਂ ਉੱਥੇ ਗੱਡੀ 'ਚ ਆਇਆ,
ਮੋਟਰਸਾਈਕਲ ਪਾਇਆ, ਕਹਿੰਦਾ ਮੈਂ ਉੱਥੇ ਭੁੱਜ ਬਜਰੀ ਪਾ ਲਿਆ ਵੀ ਆ ਬਾਈ ਨੇੜੇ ਸ਼ਾਰਟਕਟ ਆਏ।
ਬਾਰੀ ਨਹੀਂ ਆਉਣ ਦਿੱਤੀ ਉਰੇ ਉਹਨੇ।
ਉਹ ਸਾਲਾ ਪਾਗਲ ਪਾਗਲ ਉਹ ਵੀ ਪਹਿਲਾਂ ਘਬਰਾਇਆ।
ਜਿੰਨੇ ਨੂੰ ਮਾਰਾ ਚੱਲੀ ਆਇਆ ਉਹਨਾਂ ਨੇ ਰੋਪੜ ਮਾਰ ਜਾਣਾ ਤੈਨੂੰ ਸਿੱਧਾ।
ਮਾਨਾ ਚੱਲਿਆ ਗਿਆ ਆਈ ਜਿਹਨੇ ਨੂੰ ਭੋਜੇ ਮਾਜਰੇ ਟੱਪਿਆ।
ਉਹੀ ਤੈਨੂੰ ਮੈਂ ਦੱਸਦਾ ਰੋਪੜ ਮਾਰ ਜਾਣਾ ਦਾ
ਹਰਿਆਣੇ ਕੀ ਨਹੀਂ ਸੜਕ ਟੁੱਟੀ ਹੋਈ ਆ।
ਇਹ ਜਾ।